ਯਾਪੀ ਕਲਚਰ ਬਲੌਗ ਦੇਖ ਰਹੇ ਸਾਰੇ ਪਿਆਣ ਪ੍ਰਾਂਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਕਿ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਅੱਜ ਕੱਲ ਇਸ ਚੀਜ਼ ਦੀ ਵਰਤੋਂ ਕੋਈ ਟਾਵਾ ਬਿਰਲਾ ਕਰ ਰਹੀ ਕਰਦਾ ਏ ਉਹ ਵੀ ਪਿੰਡਾਂ ਵਿੱਚ ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰੇ ਜਰੂਰ ਦੇਖਣਾ ਤੇ ਜਾਂਦੇ ਆਂਦੇ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਕੇ ਜਾਣਾ ਜੀ ਸੋ ਚਲੋ ਜੀ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੀਆਂ ਸੋਈਆਂ ਵਿੱਚ ਵਰਤੀ ਜਾਂਦੀ ਸੀ ਸੋ ਇਹ ਚੀਜ਼ ਹੈਗੀ ਜੀ ਚੁੱਲਾ ਜਿਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਚੁੱਲਾ ਪੰਜਾਬੀ ਵਿਰਸੇ ਦਾ ਅਨਿਖੜਮਾ ਅੰਗ ਹੈ ਚੁੱਲਾ ਹਰ ਘਰ ਦੀ ਆਸਤਾ ਹੁੰਦਾ ਸੀ ਚੁੱਲ੍ਹੇ ਬਿਨਾ ਘਰ ਸਰਾਵਾਂ ਬਣ ਜਾਂਦੇ ਸਨ ਤਾਂ ਹੀ ਤਾਂ ਇਸ ਗੀਤ ਵਿੱਚ ਇਸ ਤਰ੍ਹਾਂ ਜੇਕਰ ਆਉਂਦਾ ਏ ਚੁੱਲੇ ਅੱਗ ਨਾ ਘੜੇ ਦੇ ਵਿੱਚ ਪਾਣੀ ਛੜਿਆਂ ਦੀ ਜੂਨ ਬੁਰੀ ਚੁੱਲੇ ਦਿਵਾਲੇ ਘੁੰਮਦੇ ਪੰਜਾਬੀ ਵਿਰਸੇ ਵਿੱਚ ਸੈਂਕੜੇ ਮੁਹਾਵਰੇ ਵੀ ਹਨ ਜਿਵੇਂ ਚੁੱਲੇ ਡਾਉਣਾ ਚੁੱਲੇ ਵਿੱਚ ਪੈਣਾ ਚੁੱਲਾ ਬਾਲਣਾ ਚੁੱਲਾ ਮੋੜਨਾ ਚੁੱਲਾ ਠੰਡਾ ਹੋਣਾ ਚੁੱਲੇ ਜੋਗੀ ਚੁੱਲ੍ਹੇ ਉੱਤੋਂ ਦੀ ਬਾਰੇ ਹੁਣ ਆਦਿ ਮੁਹਾਵਰੇ ਹਨ ਅੱਜ ਦੇ ਸਹਿਰੀ ਬੱਚਿਆਂ ਨੂੰ ਚੁੱਲ੍ਹੇ ਦੀ ਸ਼ਕਲ ਦਾ ਵੀ ਪਤਾ ਨਹੀਂ ਹੋਣਾ ਚੁੱਲਾ 1 ਫੁੱਟ ਉੱਚਾ ਹੁੰਦਾ ਸੀ ਤੇ ਇਹ ਤਿੰਨ ਪਾਸਿਆਂ ਤੋਂ ਘਿਰਿਆ ਹੁੰਦਾ ਸੀ ਜਿਸ ਤਰ੍ਹਾਂ ਇਹ ਤਸਵੀਰ ਵਿੱਚ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ ਅਗਲਾ ਪਾਸਾ ਖਾਲੀ ਹੁੰਦਾ ਸੀ ਜਿਵੇਂ ਇਹ ਪਾਸਾ ਜਿੱਥੇ ਬਾਲਣ ਲਗਾਇਆ ਜਾਂਦਾ ਵੀ ਗੁੱਲੇ ਦਾ ਉਤਲਾ ਭਾਗ ਹੀਟਰੇ ਭਾਗ ਨਾਲੋਂ ਕਿਵੜਾ ਹੁੰਦਾ ਸੀ ਤਾਂ ਕਿ ਨਿੱਕੇ ਤੋਂ ਨਿੱਕੇ ਦੇਗੇ ਪਤੀਲੇ ਵੀ ਉਸ ਉੱਤੇ ਰੱਖੇ ਜਾ ਸਕਣ। ਇਹ ਚੁੱਲੇ ਦਾ ਉਤਲਾ ਭਾਗ ਹੁੰਦਾ ਸੀ, ਹੀਟ ਸ੍ਰੇ ਭਾਗ ਨਾਲੋਂ ਸੌੜਾ ਹੁੰਦਾ ਸੀ, ਜਾਨੀ ਕਿ ਤੰਗ ਹੁੰਦਾ ਸੀ ਤਾਂ ਕਿ ਨਿੱਕੇ ਤੋਂ ਨਿੱਕੇ ਦੇਗੇ ਪਤੀਲੇ ਇਸ ਉੱਤੇ ਰੱਖੇ ਜਾ ਸਕਣ। ਰੋਟੀ ਪਕਾਉਣ ਨੂੰ ਚੁੱਲਾ ਚਮਕਾ ਕਰਨਾ ਕਹਿੰਦੇ ਸਨ। ਸਵਾਣੀਆਂ ਚੁੱਲੇ ਨੂੰ ਹਮੇਸ਼ਾ ਗਊ ਦੇ ਗੋਹੇ ਨਾ ਸਾਫ਼ ਕਰਕੇ ਤੇ ਪੋਚ ਕੇ ਰੱਖਤੀਆਂ ਸਨ। ਚੁੱਲ੍ਹੇ ਦੀਆਂ ਕੰਧਾ ਉੱਤੇ ਕਦੇ ਝੂਠ ਨਹੀਂ ਸੀ ਰੱਖੀ ਜਾਂਦੀ। ਜਿਹੜੇ ਚੀਜ਼ਾਂ ਨੇ ਇਹਨਾਂ ਉੱਤੇ ਕੋਈ ਝੂਠੀ ਕੌਲੀ ਵਗੈਰਾ ਜਾਂ ਗਲਾਸ ਵਗੈਰਾ ਨਹੀਂ ਸੀ ਰੱਖੀ ਜਾਂਦੀ। ਚੁੱਲ੍ਹੇ ਦੀ ਅੱਗ ਬੁਝਾਉਣ ਵਾਸਤੇ ਝੂਠਾ ਪਾਣੀ ਨਹੀਂ ਸੀ ਵਰਤਿਆ। ਜਾ ਸਕਦਾ ਜੇ ਕੋਈ ਬੱਚਾ ਵੀ ਚੁੱਲ੍ਹੇ ਵਿੱਚ ਚੂਲੀ ਕਰਦਾ ਤਾਂ ਉਸ ਨੂੰ ਬਹੁਤ ਮਾਰ ਪੈਂਦੀ ਸੀ ਲੋਕ ਆਪਣੇ ਚੁੱਲ੍ਹੇ ਵਿੱਚ ਅੱਗ ਦੱਬ ਲੈਂਦੇ ਸਨ ਜੋ ਰਾਤ ਪਰ ਬਿਨਾ ਧੂਏ ਮਗਦੀ ਰਹਿੰਦੀ ਸੀ ਸਾਂਝੇ ਘਰ ਦਾ ਵੀ ਇੱਕ ਹੀ ਚੁੱਲਾ ਹੁੰਦਾ ਸੀ ਸਿਆਲਾਂ ਦੇ ਦਿਨੀ ਸਾਰਾ ਪਰਿਵਾਰ ਚੁੱਲ੍ਹੇ ਦੇ ਅੱਗੇ ਅੱਗ ਵੀ ਸੇਕਦਾ ਅਤੇ ਰੋਟੀ ਵੀ ਖਾਂਦਾ ਸੀ ਚੱਕਵੇਂ ਜਾਂ ਚਾਵੇਂ ਚੁੱਲ੍ਹੇ ਵੀ ਹੁੰਦੇ ਸਨ ਜਿਸ ਤਰ੍ਹਾਂ ਇਹ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ ਇਸ ਤਰ੍ਹਾਂ ਦੇ ਚੱਕਵੇਂ ਤੇ ਚਾਵੇਂ ਚੁੱਲ੍ਹੇ ਵੀ ਹੁੰਦੇ ਸਨ ਜਿਹੜੇ ਧੁੱਪੇ ਸਾਮੇ ਕੀਤੇ ਜਾ ਸਕਦੇ ਸਨ ਬਹੁਤੇ ਜੁੱਲੇ ਫਿਕਸ ਹੁੰਦੇ ਸਨ ਜੋ ਇੱਕ ਜਗ੍ਹਾ ਹੀ ਫਿੱਟ ਕੀਤੇ ਹੁੰਦੇ ਸਨ ਤੇ ਉੱਥੇ ਹੀ ਕਾਣਾ ਬਣਾਇਆ ਜਾਂਦਾ ਸੀ ਸੋ ਲੋਕ ਗੀਤਾਂ ਵਿੱਚ ਇਸ ਤਰ੍ਹਾਂ ਚੁੱਲੇ ਦਾ ਜ਼ਿਕਰ ਆਉਂਦਾ ਏ ਠੰਡੇ ਚੁੱਲੇ ਤਪਦੇ ਸੀਨੇ ਕਲਾ ਨੇ ਇਹ ਵੀ ਕੀਤਾ ਘਰ ਘਰ ਲਾਵੀਂ ਸਟੀਆਂ ਚੁੱਲ੍ਹੇ ਦੇ ਵਿੱਚ ਪੱਤਾ ਲੈ ਕੇ ਜਾਣਾ ਖੇਤ ਨੂੰ ਸੋ ਚੁੱਲ੍ਹੇ ਦਾ ਜੇਕਰ ਬਹੁਤ سارے ਲੋਕ ਗੀਤਾਂ ਵਿੱਚ ਵੀ ਆਉਂਦਾ ਏ ਸੋ ਇਹ ਪਹਿਲੇ ਸਮੇਂ ਦੀ ਇਹ ਸੇਵ ਜਿ ਸਮਾਨੀਆਂ ਹੁੰਦੀਆਂ ਦੀ ਉਹ ਇਹਨਾਂ ਚੁੱਲ੍ਹਿਆਂ ਨੂੰ ਲਿਪ ਪੋਚ ਕੇ ਰੱਖਦੀਆਂ ਸਨ ਪਹਿਲਾਂ ਮਿੱਟੀ ਨਾਲ ਲਿਪੇ ਜਾਂਦਾ ਵੀ ਤੇ ਫਿਰ ਇਹਨਾਂ ਉੱਤੇ ਦੇਖੋ ਫੁੱਲ ਬੂਟੇ ਵੀ ਪਾਏ ਜਾਂਦੇ ਸੀ ਇਸ ਤਰ੍ਹਾਂ ਤਾਂ ਕਿ ਦੇਖਣ ਨੂੰ ਸੋਹਣਾ ਲੱਗੇ ਤੇ ਬਾਅਦ ਵਿੱਚ ਲਿਪਾਉਣ ਤੋਂ ਬਾਅਦ ਇਸ ਉੱਤੇ ਪਾਂਡੂ ਮਿੱਟੀ ਫੇਰੀ ਜਾਂਦੀ ਸੀ ਜਿਸ ਦੇ ਨਾਲ ਕਿ ਬਹੁਤ ਹੀ ਸਫਾਈ ਆ ਜਾਂਦੀ ਸੀ ਆ ਦੇਖੋ ਇਹਦੇ ਉੱਪਰ ਵੀ ਪਾਣੂ ਮਿੱਟੀ ਫੇਰੀ ਹੋਈ ਆ ਦੇਖਣ ਨੂੰ ਬਹੁਤ ਹੀ ਖੂਬਸੂਰਤ ਲੱਗ ਰਿਹਾ ਏ ਸੋਏ ਚੁੱਲੇ ਸਮਾਨੀਆਂ ਆਪ ਹੀ ਤਿਆਰ ਕਰ ਲੈਂਦੀਆਂ ਸਨ ਮਿੱਟੀ ਵੀ ਆਮ ਹੀ ਪਿੰਡਾਂ ਵਿੱਚ ਮਿਲ ਜਾਂਦੀ ਸੀ ਤੇ ਉਹਨਾਂ ਨੂੰ ਮਿੱਟੀ ਨੂੰ ਗਨ ਕੇ ਉਹ ਜਿਹੜੀ ਤੂੜੀ ਮਲਾ ਕੇ ਉਸ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਜਾਂਦਾ ਸੀ ਤੇ ਫਿਰ ਚੁੱਲ੍ਹੇ ਬਣਾਏ ਜਾਂਦੇ ਸਨ ਸੋ ਅੱਜ ਕੱਲ੍ਹ ਅੱਜਕੱਲ੍ਹ ਦੀਆਂ ਇਹ ਸੁਆਣੀਆਂ ਇਹ ਕਲਾ ਭੁੱਲਦੀਆਂ ਜਾ ਰਹੀਆਂ ਨੇ ਇਸ ਕਲਾ ਨੂੰ ਵੀ ਸੰਭਾਲਣ ਦੀ ਜ਼ਰੂਰਤ ਹੈ ਤੇ ਇਹਨਾਂ ਚੁੱਲਿਆਂ ਨੂੰ ਵੀ ਪਰ ਅੱਜਕੱਲ੍ਹ ਬਰਲਣ ਦੀ ਘਾਟ ਕਰਕੇ ਜਾਂ ਸਮੇਂ ਦੀ ਘਾਟ ਕਰਕੇ ਲੋਕ ਕੁੱਟਲੇ ਦੀ ਵਰਤੋਂ ਨਹੀਂ ਕਰਦੇ ਇਹਨਾਂ ਦੀ ਜਗ੍ਹਾ ਤੇ ਹੁਣ ਬਿਜਲੀ ਵਾਲੇ ਗੀਜ਼ਰ ਬਿਜਲੀ ਵਾਲੇ ਚੁੱਲੇ ਜਾਂ ਫਿਰ ਗੈਸੀ ਜੁੱਲੇ ਘਰਾਂ ਵਿੱਚ ਆ ਗਏ ਨੇ ਜਿਨ੍ਹਾਂ ਉੱਤੇ ਕੇ ਖਾਣਾ ਪਕਾਇਆ ਜਾਂਦਾ ਏ ਸੋ ਇਹਨਾਂ ਨੂੰ ਲੋਕੀ ਭੁੱਲਦੇ ਜਾ ਰਹੇ ਨੇ ਮਿੱਟੀ ਦੇ ਚੁੱਲਿਆਂ ਨੂੰ ਸੋ ਅੱਜ ਦੀ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਬਰਾਂਜੀ ਚੀਜ਼ ਦਿਖਾਵਾਂਗਾ ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਕਿਰਪਾ ਕਰਕੇ ਹੁਣ ਤੁਸੀਂ ਜਾਂਦੇ ਜਾਂਦੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਣਾ ਜੀ ਸੋ ਮਿਲਾਂਗੇ ਅਗਲੇ ਬਲੌਗ ਵਿੱਚ ਮੋਢੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ ਜੀ